ਸਿੱਖ ਸਦਭਾਵਨਾ ਦਲ ਵੱਲੋਂ ਤਿੰਨ ਸੌ ਅਠਾਈ ਗੁੰਮ ਹੋਏ ਪਾਵਨ ਸਰੂਪਾਂ ਨੂੰ ਲੈ ਕੇ ਇੱਥੇ ਪੰਜ ਸਾਲ ਤੋਂ ਸੰਘਰਸ਼ ਕੀਤਾ ਸੀ ਤੇ ਆਖਿਰਕਾਰ Punjab ਸਰਕਾਰ ਦੇ ਨੁਮਾਇੰਦਿਆਂ ਨੇ ਆ ਕੇ FIR ਦਰਜ ਕਰਨ ਦੀ ਗੱਲ ਕਰ ਦਿੱਤੀ ਹੈ ਤੇ ਗੱਲਬਾਤ ਕਰ ਲੈਂਦੇ ਆ ਭਾਈ ਬਲਦੇਵ ਸਿੰਘ Wadala ਨਾਲ। ਹਾਂਜੀ। Wadala ਸਾਹਿਬ, ਕਿੱਦਾਂ ਪੰਜ ਸਾਲ ਦਾ ਲੰਬਾ ਸੰਘਰਸ਼, ਆਖਿਰਕਾਰ FIR ਹੋ ਗਈ ਹੈ, ਕੀ ਸਮਝਦੇ ਹੋ ਅੱਗੋਂ ਕਾਰਵਾਈ ਹੋਏਗੀ?
ਕਾਰਵਾਈ ਹੋਣੀ ਜ਼ਰੂਰੀ ਆ। ਜੇ ਇਹ ਪੰਜ ਸਾਲ ਬਾਅਦ ਵੀ FIR ਦਰਜ ਕਰਕੇ ਕਾਰਵਾਈ ਨਹੀਂ ਹੁੰਦੀ ਤੇ ਫਿਰ ਆਉਣ ਵਾਲੇ ਸਮੇਂ 'ਚ ਕਿਹੜੇ ਲੋਕ ਹੋਣਗੇ ਜਿਹੜੇ ਲਾਅ ਐਂਡ ਆਰਡਰ, ਸੰਵਿਧਾਨ, ਕਾਨੂੰਨ ਤੇ ਜਮਹੂਰੀਅਤ ਤੇ ਵਿਸ਼ਵਾਸ ਰੱਖਣਗੇ? ਉਹ ਵਿਸ਼ਵਾਸ ਉੱਡਦਾ ਲੱਗੂਗਾ। ਪ੍ਰਸ਼ਾਸਨ, ਸਰਕਾਰਾਂ, ਕੌਣ ਇਹਨਾਂ ਤੇ ਭਰੋਸਾ ਕਰੂਗਾ? ਇਸ ਲਈ ਅਸੀਂ ਕਾਨੂੰਨ ਤੇ ਭਰੋਸਾ ਕਰਕੇ ਲੜੇ ਆ ਪੰਜ ਸਾਲ, ਤੇ ਪੰਜ ਸਾਲ ਬਾਅਦ ਕਾਨੂੰਨ ਤੇ ਭਰੋਸਾ ਕਰਕੇ ਹੀ FIR ਹੋਈ ਹੈ। ਭਰੋਸਾ ਕਰਦੇ ਆ ਕਿ ਇਨਸਾਫ ਵੀ ਹੋਊ। ਔਰ ਨਾਲ ਇਹ ਵੀ ਕਵਾਂਗਾ ਸਰਕਾਰ ਨੂੰ ਕਿ ਕਾਨੂੰਨ, ਜਮਹੂਰੀਅਤ, ਸੰਵਿਧਾਨ ਨੂੰ ਮੁੱਖ ਰੱਖਦੇ ਆ ਅੱਜ ਵੀ ਤੁਹਾਡਾ ਫਰਜ਼ ਬਣਦਾ ਹੈ ਕਿ ਪੰਜ ਪੰਜ ਸਾਲ ਜੇ ਲੋਕਾਂ ਨੂੰ ਉਡੀਕ ਕਰਨੀ ਪਵੇ ਸੜਕਾਂ ਤੇ ਬਹਿ ਕੇ, ਉਹ ਇਨਸਾਫ ਵੀ ਕਿਤੇ ਨਾ ਕਿਤੇ ਬੇਇਨਸਾਫ ਬਣ ਜਾਂਦਾ। ਤੇ ਹੁਣ ਉਹ ਜਿਹੜੀ ਪੰਜ ਸਾਲਾਂ ਦੀ ਦੇਰੀ ਆ, ਉਹ ਕਿਹਦੇ ਖਾਤੇ 'ਚ ਪੈਣੀ? ਇਹ ਸਰਕਾਰਾਂ ਨੂੰ ਸੋਚਣਾ ਬਣਦਾ ਹੈ ਕਿ ਅੱਗੇ ਤੋਂ ਇੱਦਾਂ ਦੀਆਂ ਕੁਤਾਹੀਆਂ ਜਿਹੜੀਆਂ ਨੇ ਨਾ ਹੋਣ, ਕਿ Punjab ਦੇ ਨਾਗਰਿਕ ਨੂੰ ਕਾਨੂੰਨ ਮੁਤਾਬਕ ਵੀ ਪੰਜ ਸਾਲ ਬਹਿਣਾ ਪਵੇ, ਇਹ ਬਹੁਤ ਮਾੜੀ ਗੱਲ ਹੋਊਗੀ। ਇਹਦੇ ਲਈ ਜ਼ਿੰਮੇਵਾਰ ਕੌਣ ਨੇ? ਸਰਕਾਰਾਂ ਤੇ ਪ੍ਰਸ਼ਾਸਨ। ਤੇ ਇਸ ਲਈ ਇਹ ਫਰਜ਼ ਬਣਦਾ ਹੈ ਕਿ ਅਸੀਂ ਇਹ ਭਰੋਸਾ ਕਰਕੇ ਅੱਜ ਜਿਹੜਾ ਮਹਾਪੰਚਾਇਤ ਬੁਲਾਈ ਗਈ ਸੀਗੀ ਡੱਲੇਵਾਲ ਸਾਹਿਬ ਜੀ ਹੁਣਾਂ ਦੀ ਅਗਵਾਈ 'ਚ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਭਾਈ ਬਲਦੇਵ ਸਿੰਘ ਸਿਰਸਾ, ਸਾਰੇ ਕਿਸਾਨਾਂ ਨੇ ਵੱਡਾ ਯੋਗਦਾਨ ਪਾਇਆ, ਪੰਥਕ ਜਥੇਬੰਦੀਆਂ ਸਾਰਿਆਂ ਨੇ ਸਹਿਯੋਗ ਕੀਤਾ, ਜਿਸ ਦੇ ਸਹਿਯੋਗ ਸਦਕਾ ਅੱਜ ਜਿਹੜੀ FIR ਦਰਜ ਹੋਈ। ਕਾਸ਼ ਚੰਗਾ ਹੁੰਦਾ ਸਰਕਾਰ ਚਾਰ ਨਵੰਬਰ ਨੂੰ ਕਰਕੇ ਦੱਸ ਦਿੰਦੀ ਵੀ ਮੈਂ ਸਰਕਾਰ ਹਾਂ। ਉਦੋਂ ਬਾਅਦ ਇੰਨੇ ਸਾਲ ਬੀਤ ਗਏ, ਪਰ ਚਲੋ ਹੁਣ ਦੱਸ ਦਵੇ ਮੈਂ ਸਰਕਾਰ ਹਾਂ। ਇਹਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦਾ ਅਦਬ ਵੀ ਰਹੂਗਾ, ਸਿੱਖ ਭਾਵਨਾਵਾਂ ਦਾ ਖਿਆਲ ਵੀ ਹੋਊਗਾ ਤੇ ਜਾਗਤ ਜੋਤ ਐਕਟ ਵੀ ਜਿਹੜਾ ਹੈ ਉਹ ਵੀ ਕਿਤੇ ਨਾ ਕਿਤੇ ਮਾਇਨਾ ਰੱਖੂਗਾ। ਤੇ ਅੱਜ ਸਰਕਾਰਾਂ ਨੂੰ ਇਹ ਬਣਦਾ ਹੈ ਕਿ ਹੁਣ ਇਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਕੀ ਉਹ ਇਮਾਨਦਾਰੀ ਨਾਲ ਗੁਰੂ ਨਾਲ ਖਲੋਣਗੇ ਜਾਂ ਅਜੇ ਵੀ ਦੋਸ਼ੀਆਂ ਨੂੰ ਬਚਾਉਣ ਦੀ ਗੱਲ ਕਰਨਗੇ। ਇਹ ਉਹਨਾਂ ਦੀ ਜ਼ਿੰਮੇਵਾਰੀ।
ਸਰਕਾਰ ਦੀ ਇਮਾਨਦਾਰੀ ਦੀ ਗੱਲ ਕਰੀਏ, ਪੰਜ ਸਾਲ ਤੁਹਾਨੂੰ ਸੰਘਰਸ਼ ਕਰਦੇ ਹੋਗੇ, ਡੇਢ ਸਾਲ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ, ਸਾਢੇ ਤਿੰਨ ਸਾਲ ਆਮ ਆਦਮੀ ਪਾਰਟੀ ਸੀ, ਸਾਢੇ ਤਿੰਨ ਸਾਲ ਚ ਉਹਨਾਂ ਨੇ ਕੀਤਾ, ਤੁਹਾਨੂੰ ਫਿਰ ਵੀ ਹਾਲੇ ਵੀ ਇਮਾਨਦਾਰ ਲੱਗਦੀ ਹੈ ਕਿ ਹੋਏਗੀ?
ਮੈਂ ਪਹਿਲਾਂ ਹੀ ਕਹਿ ਚੁੱਕਾ ਹਾਂ ਕਿ ਸਰਕਾਰ ਨੇ ਇਮਾਨਦਾਰੀ ਦਾ ਜਿਹੜਾ ਪੱਖ ਹੈ ਆਪ ਪੇਸ਼ ਕਰਨਾ, ਮੇਰੇ ਕਹਿਣ ਨਾਲ ਕੁਝ ਨਹੀਂ ਹੋਣਾ, ਕਿਉਂਕਿ ਜੇ ਅਸੀਂ ਸਰਕਾਰਾਂ ਦਾ ਰਵੱਈਆ ਵੇਖਦੇ ਹਾਂ, Punjab ਦੇ ਵਿੱਚ ਜਿਉਂ ਜੰਮੇ ਆ ਇਹੀ ਸੁਣਦੇ ਆਏ ਹਾਂ ਕਿ ਇੱਥੇ ਕਈ ਸਰਕਾਰਾਂ ਆਈਆਂ ਤੇ ਕਈ ਗਈਆਂ, Punjab ਸਭ ਦਾ ਹੋਇਆ ਪਰ Punjab ਦੀ ਸੋਈ ਸਰਕਾਰ ਨਹੀਂ ਬਣੀ, ਸਾਡੇ ਨਾਲ ਧੱਕਾ ਹੋਇਆ। ਔਰ ਰਾਜੇ ਸਿੰਘ ਮੁਕੱਦਮ ਕੁੱਤੇ ਸ਼ਬਦ ਵੀ ਪੜ੍ਹਦੇ ਆਏ। ਇਹ ਸਰਕਾਰਾਂ ਦਾ ਜਿਹੜਾ ਰਵੱਈਆ ਰਿਹਾ ਸੀਗਾ ਅੱਗੇ ਵੀ ਰਹਿਣਾ ਹੈ, ਪਰ ਅੱਜ ਜੇ ਉਹ ਬਾਬਰਕਿਆਂ ਨੂੰ ਜਾਬਰ ਕੇ ਕਿਹਾ ਸੀਗਾ ਤੇ ਉਹ ਵੀ ਕਿਤੇ ਨਾ ਕਿਤੇ ਇਨਸਾਫ ਦੀ ਗੱਲ ਲੈ ਤੁਰਿਆ ਸੀਗਾ। ਫਿਰ ਜੇ ਕਿਧਰੇ ਜਹਾਂਗੀਰ ਵਰਗਿਆਂ ਨਾਲ ਵੀ ਗੁਰੂ ਸਾਹਿਬ ਦੀ ਗੱਲਬਾਤ ਹੋਈ ਤੇ ਦਿਮਾਗ ਉਹਨਾਂ ਦਾ ਵੀ ਟਿਕਾਣੇ ਆ ਗਿਆ ਸੀਗਾ ਵੀ ਲੋਕਾਂ ਨਾਲ ਧੱਕਾ ਜਿਹੜਾ ਲੋਕਾਂ ਨੂੰ ਪ੍ਰਵਾਨ ਨਹੀਂ। ਰਾਜ ਕੀਤਾ ਜਾ ਸਕਦਾ ਹੈ ਲੋਕਤੰਤਰ ਨੂੰ ਪਿਆਰ ਕਰਕੇ, ਉਹਨਾਂ ਦੀ ਗੱਲ ਰੱਖ ਕੇ, ਨਾ ਕਿ ਧੱਕਾ ਕਰਕੇ। ਤੇ ਸਰਕਾਰ ਦਾ ਹੁਣ ਇਹ ਫਰਜ਼ ਬਣਦਾ ਆ ਕਿ ਉਹ ਇਹ ਕਰੇ, ਨਹੀਂ ਕਰੇਗੀ ਤਾਂ ਜਿਵੇਂ ਪਹਿਲਾਂ ਮਾਂਜੇ ਗਏ ਆ ਫਿਰ ਇਹਨਾਂ ਦਾ ਨੰਬਰ ਲੱਗ ਜਾਊਗਾ। ਫਿਰ Punjab ਵਾਲੇ ਤਾਂ ਤਿਆਰੀ 'ਚ ਹੀ ਬੈਠਦੇ ਆ ਵੀ।
ਪਰ ਇਹ ਤਾਂ ਸੁਪਨਾ ਲੈ ਕੇ ਬੈਠੇ ਕਿ ਦੋ ਹਜ਼ਾਰ ਸਤਾਈ ਤਾਂ ਅਸੀਂ ਫਿਰ ਆਏ ਹਾਂ, ਕਿਉਂਕਿ ਮੈਂ ਸਵਾਲ ਬਾਰ-ਬਾਰ ਇਹ ਤਾਂ ਕਰ ਰਿਹਾ ਕਿ ਤੁਸੀਂ ਹਾਈ ਕੋਰਟ 'ਚ ਗਏ ਹੋ, ਦੇਖੋ ਸਾਢੇ ਚਾਰ ਸਾਲ ਬਾਅਦ, ਚਾਰ ਸਾਲ ਬਾਅਦ ਹਾਈ ਕੋਰਟ ਗਏ ਹੋ। ਹਾਈ ਕੋਰਟ ਅਗਸਤ ਦੇ ਪਹਿਲੇ ਹਫਤੇ 'ਚ ਆਰਡਰ ਕਰ ਦਿੰਦੀ ਹੈ ਕਿ ਇਹਦੇ ਤੇ ਕਾਰਵਾਈ ਕੀਤੀ ਜਾਏ, ਸਤਾਈ ਅਗਸਤ ਤੱਕ ਕੋਈ ਕਾਰਵਾਈ ਨਹੀਂ ਹੁੰਦੀ। ਸਵਾਲ ਤਾਂ ਇਹ ਉਠਾਉਂਦਾ ਕਿ ਹਾਲੇ ਵੀ ਇਮਾਨਦਾਰ ਰਹੇਗੀ ਜਾਂ ਉਹਨਾਂ ਨੂੰ ਪੰਥ ਜਵਾਬ ਦੇਗਾ?
ਇਹ ਦੇਖੋ, ਅੱਜ ਉਹਨਾਂ ਗੁਰੂ ਕੀ ਨਗਰੀ ਦੇ ਵਿੱਚ ਆ ਕੇ ਐਦ ਕੀਤਾ ਆ ਕਿ ਸਰਕਾਰ FIR ਦਰਜ ਕਰਕੇ ਕੇਸ ਕਰਨ ਦੀ, ਮੁਕੱਦਮਾ ਕਰਨ ਦੀ ਗੱਲ ਕਰਨ ਦੀ, ਇਨਸਾਫ ਦੇਣ ਦੀ ਗੱਲ ਰੱਖ ਰਹੀ। ਦੂਸਰੇ ਪਾਸੇ ਉਹ ਲੋਕ ਬੈਠੇ ਨੇ ਜਿਹੜੇ ਕਿਸਾਨੀ ਜ਼ਮੀਨ ਪੱਧਰ ਤੇ ਧਰਤੀ ਨਾਲ ਜੁੜੇ ਤੇ ਅੰਨਦਾਤਾ ਖਵਾਉਂਦੇ ਨੇ। ਤੀਸਰੇ ਪਾਸੇ ਬਾਣੀ ਪੜ੍ਹਨ ਵਾਲੇ ਪੰਥਕ ਲੋਕ ਨੇ। ਔਰ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜਾ ਤੇ ਬਾਬਾ ਸਰਬਜੋਤ ਸਿੰਘ ਜੀ ਬੇਦੀ, ਉਹ ਤਾਂ ਰਾਜਨੀਤਿਕ ਨਹੀਂ, ਉਹਨਾਂ ਤੇ ਚੋਣ ਨਹੀਂ ਲੜਨੀ, ਉਹਨਾਂ ਨੂੰ ਗੋਲਕ ਦੀ ਭੁੱਖ ਵੀ ਨਹੀਂ ਤੇ ਉਹਨਾਂ ਨੂੰ ਚੌਧਰ ਦੀ ਭੁੱਖ ਵੀ ਨਹੀਂ। ਉਹ ਦੇਵ ਰੂਹਾਂ ਦੀ ਹਾਜ਼ਰੀ 'ਚ ਸੱਚਖੰਡ ਦਰਬਾਰ ਸਾਹਿਬ ਦੀ ਹਜ਼ੂਰੀ 'ਚ ਆ ਕੇ ਅਗਰ ਸਰਕਾਰ ਇੱਥੋਂ ਭੱਜ ਗਈ ਤੇ ਫਿਰ ਉਹ ਵੀ ਦਿਨ ਦੂਰ ਨਹੀਂ ਜਿੱਦ ਦਿਨ ਫੱਕਾ ਇਹਨਾਂ ਦੇ ਵੀ ਉਹ ਪੱਲੇ ਨਹੀਂ ਰਹਿਣਾ, ਕੁਛ ਵੀ ਨਹੀਂ ਬਚਣਾ। ਇਹ ਧਿਆਨ ਰੱਖਣ ਵੀ ਜੇ ਸੱਚਖੰਡ ਦਰਬਾਰ ਸਾਹਿਬ ਆ ਕੇ ਆਪਣੀ ਸਟੇਟਮੈਂਟ ਤੋਂ ਭੱਜੇ ਤੇ ਜਿਵੇਂ ਪਹਿਲਿਆਂ ਦੀ ਹਾਲਤ ਹੋਈ ਉਹਦੇ ਨੂੰ ਕਈ ਗੁਣਾ ਇਹਨਾਂ ਦੀ ਅੱਗੇ ਜਾ ਕੇ ਹੋਣੀ ਹੈ। ਇਹ ਗੱਲ ਚੇਤੇ 'ਚ ਰੱਖ ਲੈਣ। ਅਗਰ ਗੁਰੂ ਰਾਮਦਾਸ ਜੀ ਦੇ ਘਰ ਨੂੰ ਮੁਖਾਤਬ ਹੋ ਕੇ ਗੁਰੂ ਗ੍ਰੰਥ ਸਾਹਿਬ, ਗੁਰੂ ਪੰਥ, ਸਿੱਖ ਭਾਵਨਾਵਾਂ, ਕਾਨੂੰਨ, ਜਾਗਤ ਜੋਤ ਐਕਟ ਨੂੰ ਮੁੱਖ ਰੱਖ ਕੇ ਕੰਮ ਕਰਦੇ ਨੇ ਤੇ ਫਿਰ ਸੁਪਨੇ ਸਾਕਾਰ ਵੀ ਹੋਰ ਜਾਇਆ ਕਰਦੇ ਆ, ਤੇ ਜੇ ਗਲਤ ਜਾਂਦੇ ਨੇ ਤੇ ਫਿਰ ਸੁਪਨੇ ਚਕਨਾਚੂਰ ਵੀ ਹੁੰਦੇ ਆ। ਇੱਕ ਮਿੰਟ ਲੱਗਦਾ, ਇਹ ਉਹ ਧਰਤੀ ਹੈ ਤੇ ਇਹਦੇ ਇਕੱਤੀ ਦੇ ਇਕਵੰਜਾ ਪਾਉਣ ਵਾਲੇ ਵੀ ਖੜੇ ਨੇ।
ਇਹ ਸੁਪਨੇ ਨਾ ਲੈਣ ਕਿ ਸ਼ਾਇਦ ਅਸੀਂ ਲਾਰੇ ਲਾ ਕੇ ਇੱਕ ਡੇਢ ਸਾਲ ਕੱਢ ਲਵਾਂਗੇ, ਇਹ ਵੀ ਨਹੀਂ ਹੋਣਾ, ਇਹ ਭੁਲੇਖਾ ਹੈ। ਤੇ ਅਸੀਂ FIR ਦਰਜ ਕਰਨ ਲਈ ਕਹਿ ਦਿੱਤਾ ਉਹਨਾਂ ਨੇ, ਜਦ ਤੱਕ ਉਹਦਾ ਕੋਈ ਫੈਸਲਾ ਨਹੀਂ ਆ ਜਾਂਦਾ, ਅਸੀਂ ਹੱਥ 'ਚ ਨੰਬਰ ਨਹੀਂ ਲੱਗ ਜਾਂਦਾ, ਅੱਗੇ ਗੱਲ ਨਹੀਂ ਤੁਰਦੀ, ਅਸੀਂ ਇਹਦੀ ਲੜਾਈ ਨੂੰ ਜਾਰੀ ਰੱਖਾਂਗੇ। ਇਹ ਨਹੀਂ ਵੀ ਅੱਜ FIR ਕਰਾ ਕੇ ਤੇ ਅਸੀਂ ਆਪਣਾ ਪੱਲਾ ਝਾੜ ਲਿਆ, ਨਹੀਂ, ਪੰਜ ਸਾਲ ਤੋਂ ਨਿਰੰਤਰ ਲੜਾਈ ਲੜੀ ਆ ਔਰ ਇਹ ਲੜਾਈ ਉੱਥੇ ਜਾਏਗੀ ਜਿੱਥੇ ਭਾਈ ਗੁਰਜੀਤ ਸਿੰਘ ਲਈ ਬੈਠਾ ਹੈ। ਅੱਜ ਤੇ FIR ਦਰਜ ਹੋਈ ਨਾ, ਇਸੇ ਚੀਜ਼ ਨੂੰ ਅੱਗੇ ਲੈ ਕੇ ਜਾਵਾਂਗੇ ਕਿ ਵਿਧਾਨ ਸਭਾ ਦੇ ਵਿੱਚ ਸਾਡੇ ਬਿੱਲ ਪਾਸ ਹੋਣ ਕਿ ਜਾਗਤ ਜੋਤ ਐਕਟ 'ਚ ਸੋਧ ਕਰਕੇ ਉਸ ਨੂੰ ਸਜ਼ਾਏ ਮੌਤ ਤੱਕ ਪਾਸ ਕਰ ਦਿੱਤਾ ਗਿਆ ਹੈ, ਤਾਂ ਕਿ ਭਵਿੱਖ ਵਿੱਚ ਕੋਈ ਬੇਅਦਬੀ ਕਾਂਡ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਹਮਲਾ ਕਰਨ ਦੀ ਹਿਮਾਕਤ ਨਾ ਕਰ ਸਕੇ। ਇਹ ਹੋਣਾ ਹੈ। ਔਰ ਅੱਜ ਵੀ ਜਿਹੜੇ ਇੱਥੇ ਸਰਕਾਰ ਚੱਲ ਕੇ ਆਈ ਆ, ਉਹ ਹਾਈ ਕੋਰਟ ਦੇ ਆਰਡਰਾਂ ਕਰਕੇ ਤਾਂ ਆਈ ਨਹੀਂ, ਉਹ ਤਾਂ ਪਹਿਲਾਂ ਦੇ ਹੋਏ ਡੀਜੀਪੀ ਨੇ ਪਰਵਾਹ ਨਹੀਂ ਕੀਤੀ। ਇਹ ਆ ਲੋਕਾਂ ਦੀ ਬਦੌਲਤ ਅੱਜ ਉਹਨੂੰ ਇੱਥੇ ਆਉਣਾ ਪਿਆ। ਤੇ ਚਲੋ ਲੋਕਾਂ ਦੀ ਕਦਰ ਸਰਕਾਰ ਕਰੇਗੀ ਤਾਂ ਚੰਗੀ ਰਹੇਗੀ, ਮੰਨੇਗੀ, ਤੇ ਜੇ ਲਾਰਿਆਂ ਦੀ ਗੱਲ 'ਚ ਜਾਏਗੀ ਤੇ ਫਿਰ ਜੋ ਹਸ਼ਰ ਦੂਜਿਆਂ ਦਾ ਹੋਇਆ, ਫਿਰ ਨਿਹੰਗ ਸਿੰਘਾਂ ਦੇ ਬਾਟੇ ਵਾਂਗ ਮਾਂਜਣ ਲਈ Punjab ਖੜਾ ਹੈ।
ਅੱਜ ਮੋਰਚਾ ਚੱਕ ਲਿੱਤਾ ਜਾਊਗਾ। ਤੇ ਇਸ ਤੋਂ ਬਾਅਦ ਦੂਜਾ ਸਵਾਲ ਹੈ ਕਿ ਅਗਰ FIR ਤੋਂ ਬਾਅਦ ਦੋਸ਼ੀ ਨਹੀਂ ਪਕੜੇ ਜਾਂਦੇ ਜਾਂ ਦੋਸ਼ੀ ਨਹੀਂ ਸਾਹਮਣੇ ਲਿਆਂਦੇ ਜਾਂਦੇ, ਕਿ ਮੋਰਚਾ ਫਿਰ ਦੁਬਾਰਾ ਲੱਗੇਗਾ?
ਦੇਖੋ, ਮੈਂ ਫਿਰ ਬੇਨਤੀ ਕਰ ਦਿੰਦਾ ਕਿ ਇਹਦੀ ਇਹਨੂੰ ਸਿਰੇ ਲਾਉਣਾ ਹੈ। ਮੰਨ ਲਓ ਕਿ ਸਾਨੂੰ ਸਤਿਗੁਰ ਨੇ ਸ਼ਾਇਦ ਡਿਊਟੀ ਇਹ ਦੇ ਦਿੱਤੀ, ਅੱਜ ਇਹਦੀ ਸ਼ੁਰੂਆਤ ਹੋਈ ਆ FIR ਦਰਜ ਹੋਣ ਤੋਂ ਬਾਅਦ। ਜੇ ਅਸੀਂ ਪੰਜ ਸਾਲ ਸ਼ੁਰੂਆਤ ਹੋਣ ਤੇ ਲਾ ਸਕਦੇ ਹਾਂ, ਇੰਨਾ ਸੰਘਰਸ਼ ਕਰਨਾ ਪੈਂਦਾ ਹੈ, ਤੇ ਅਸੀਂ ਸਿਰੇ ਲਾਉਣ ਲਈ ਪੰਜ ਸੌ ਸਾਲ ਵੀ ਲੜਾਂਗੇ ਜਦ ਤੱਕ ਉਹਨੂੰ ਸਿਰੇ ਨਹੀਂ ਲਾ ਦਿੰਦੇ। ਸੰਘਰਸ਼ ਜਿਉਂ ਦਾ ਤਿਉਂ ਰਹਿਣਾ ਹੈ। ਔਰ ਮੋਰਚੇ ਦੀ ਜਿਹੜੀ ਗੱਲ ਹੈ, ਆਉਣ ਵਾਲੇ ਦਿਨਾਂ 'ਚ ਅਸੀਂ ਇੱਕ ਤਰੀਕ ਤੁਹਾਡੇ ਮੀਡੀਆ ਰਾਹੀਂ ਦੇਵਾਂਗੇ, ਸਾਰੀਆਂ ਸੰਗਤਾਂ ਨੂੰ ਬੁਲਾ ਕੇ ਸ੍ਰੀ ਅਕਾਲ ਤਖਤ ਸਾਹਿਬ ਅਰਦਾਸ ਵੀ ਕਰਾਂਗੇ, ਕਿਉਂਕਿ ਅਸੀਂ ਉੱਥੋਂ ਅਰਦਾਸ ਕਰਕੇ ਆਏ ਸਾਂ ਤੇ ਮੁੜ ਅਸੀਂ ਅਕਾਲ ਤਖਤ ਸਾਹਿਬ ਤੇ ਹੀ ਜਾ ਕੇ ਅਰਦਾਸ ਕਰਾਂਗੇ। ਤੇ ਫਿਰ ਇੱਕ ਅਸੀਂ ਇੱਥੇ ਸਮਾਗਮ ਵੀ ਕਰਾਂਗੇ। ਉਹ ਸਮਾਗਮ FIR ਦਰਜ ਕਰਕੇ ਤੇ ਸਜ਼ਾਵਾਂ ਦੇਣ ਤੱਕ ਦੀ ਅਰਦਾਸ ਹੋਊ, ਉਹਨੂੰ ਮੁਕੰਮਲ ਰੂਪ ਵਿੱਚ ਲੜਿਆ ਜਾਊ। ਕਿਉਂ ਸਿੱਖ ਪੰਥ ਜਿਹੜਾ ਹੈ ਉਹਨੇ ਸਾਨੂੰ ਬੜਾ ਮਾਣ ਦਿੱਤਾ ਹੈ। ਭਾਵੇਂ ਕਿ ਇੱਥੇ ਸਾਡੇ ਨਾਲ ਕੋਈ ਇੱਕ ਵੀ ਬੰਦਾ ਬਹਿੰਦਾ ਸੀ, ਉਹ ਪੰਥਕ ਬਣ ਕੇ ਬਹਿੰਦਾ ਸੀ, ਸਾਨੂੰ ਟੀਚਰਾਂ ਵੀ ਕਰਦੇ ਸੀ, ਇਹ ਖਾਨਾ ਬਦੋਸ਼ ਬੈਠੇ, ਇੱਥੇ ਕਿਹੜਾ ਕੋਈ ਆਉਂਦਾ, ਇਹਦਾ ਕੀ ਬਣਨਾ, ਕੱਖ ਨਹੀਂ ਹੋਣਾ ਇੱਥੇ। ਅੱਜ ਉਹਨਾਂ ਸਾਰਿਆਂ ਨੂੰ ਪਤਾ ਲੱਗ ਗਿਆ ਹੋਣਾ ਵੀ ਗੁਰੂ ਬਹੁਤ ਬੇਅੰਤ ਹੈ। ਉਹ ਕਈ ਵਾਰੀ ਸਬਰ ਜਾਂ ਬੰਦੇ ਦਾ ਜ਼ਬਰ ਉਹ ਵੇਖਦਾ ਹੈ ਵੀ ਕਿੱਥੋਂ ਕੁ ਤੱਕ ਇਹ ਸਬਰ ਕਰ ਸਕਦਾ। ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਕਿ ਅਸੀਂ ਸਬਰ ਕਰਕੇ ਬੈਠੇ ਰਹੇ। ਤੇ ਮੈਂ ਅਰਦਾਸ ਕਰਾਂਗਾ ਉਹਨਾਂ ਵੀਰਾਂ ਲਈ ਜਿਹੜੇ ਕੱਲੇ ਕੱਲੇ ਮੋਰਚਾ ਸੰਭਾਲਦੇ ਰਹੇ। ਅਸੀਂ ਕਿਤੇ ਚਲੇ ਵੀ ਜਾਂਦੇ ਸਾਂ, ਹਨੇਰੀਆਂ ਵੀ ਆਉਂਦੀਆਂ ਸੀ, ਝੱਖੜ ਵੀ ਚੱਲਦੇ ਸੀ, ਮੀਂਹ ਵੀ ਪਏ, ਕਕਰੇਲੀਆਂ ਰੀਤਾਂ ਰਾਤਾਂ ਵੀ ਆਈਆਂ, ਤਿੱਖੜ ਦੁਪਹਿਰਾਂ ਵੀ ਉਹਨਾਂ ਨੇ ਗਰਮੀਆਂ ਵੀ ਸੇਕੀਆਂ, ਪਰ ਸ਼ੁਕਰਗੁਜ਼ਾਰ ਹਾਂ ਕਿ ਉਹ ਸਾਡੇ ਕਹਿਣੇ 'ਚ ਰਹਿ ਕੇ ਮੋਰਚਾ ਛੱਡ ਕੇ ਨਹੀਂ ਗਏ, ਉਹਨਾਂ ਲੜਾਈ ਲੜੀ ਤੇ ਇਹ ਜਿਹੜੀ ਲੜਾਈ ਹੈ ਉਹਨਾਂ ਦੀ ਆ। ਅਸੀਂ ਤਾਂ ਐਵੇਂ ਉੱਦਾਂ ਚੌਧਰੀ ਬਣੇ ਫਿਰਦੇ ਆ ਵਿੱਚ ਵੀ ਸਾਡੇ ਕਰਕੇ ਹੋਇਆ, ਨਹੀਂ, ਗੁਰੂ ਪੰਥ ਦੀ ਲੋਕਤੰਤਰ ਕਰਕੇ ਹੋਇਆ ਤੇ ਸਰਕਾਰ ਨੇ ਵੀ ਲੋਕਤੰਤਰ ਕਰਕੇ ਕੀਤਾ। ਤੇ ਆਸ ਕਰਦੇ ਹਾਂ ਕਿ ਸਰਕਾਰ ਲੋਕਤੰਤਰ ਕਰਕੇ ਇਨਸਾਫ ਕਰੇ, ਗੁਰੂ ਸਾਹਿਬ ਦੀ ਖੁਸ਼ੀ ਦੀ ਪਾਤਰ ਬਣੇ, ਨਾਰਾਜ਼ਗੀ ਨਾ ਸਹੇੜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਤੁਸੀਂ ਦੇਖਿਆ ਕਿ Wadala ਸਾਹਿਬ ਦਾ ਕਹਿਣਾ ਹੈ ਕਿ ਇਹ ਪੰਜ ਸਾਲ ਲੜਾਈ ਲੱਗ ਗਏ ਸਿਰਫ FIR ਲੈਣ ਨੂੰ, ਅਗਰ ਇਨਸਾਫ ਲੈਣ ਨੂੰ ਪੰਜ ਸੌ ਸਾਲ ਵੀ ਲੱਗਣਗੇ ਤਾਂ ਉਹ ਇਸ ਲਈ ਤਿਆਰ ਹਨ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਆਫ Punjab, ਅੰਮ੍ਰਿਤਸਰ। ਠੀਕ ਹੈ।